ਲੈ, ਸੱਚੀ ਲੱਗਦਾ ਅੱਜ ਨਵੇਂ ਸਾਲ ਤੇ ਕੁਛ ਲੈ ਈ ਆਏ ਨੇ। ਓ ਬੱਲੇ, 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 ਬੱਲੇ। ਲੈ ਆਇਓ, ਮੈਨੂੰ ਤਾਂ ਲੱਗਾ ਸੀ ਕੁਛ ਨਹੀਂ ਲੈ ਕੇ ਆਓਗੇ।
ਹਾਂ, ਤੇਰੇ ਲਈ ਤੇ ਲਿਆਉਣਾ ਕੱਖ ਨਹੀਂ ਕਿਸੇ ਨੇ। ਕਿਉਂ ਵੀ?
ਚਾਹ ਪੀਣੀ ਆ?
ਆ ਤੇ ਪੀਣੀ ਚਾਹ ਬਾਪੂ ਨੇ, ਬਾਪੂ ਨੂੰ।
ਬਾਪੂ ਨੇ ਨਹੀਂ ਅੱਜ ਚਾਹ ਪੀਣੀ, ਬਾਪੂ ਅੱਜ ਪੀਜ਼ਾ ਖਾਣ ਡਿਆ।
ਨਹੀਂ, ਚਾਹ ਮੈਂ ਕੁੜੀ ਚਾਹ ਪੀਣੀ।
ਬਾਪੂ ਚਾਹ ਪੀਂਦਾ? ਨਹੀਂ, ਤੇ ਡੈਡੀ ਪਹਿਲਾਂ ਮੈਨੂੰ ਦੱਸੋ, ਤੁਸੀਂ ਪੀਜ਼ਾ ਕਿੱਦਾਂ ਖਾਣ ਡਏ ਹੋ? ਚਮਚੇ ਨਾਲ ਕੱਟ ਕੱਟ ਕੇ ਪੀਜ਼ਾ ਖਾਣ ਡਿਆ ਸਾਡਾ ਡੈਡੀ।
ਚਮਚੇ ਨਾਲ ਕੱਟ ਕੇ ਖਾਈ, ਚਮਚੇ ਨਾਲ ਕੱਟ ਕੱਟ ਖਾਂਦਾ, ਮੈਂ ਨਹੀਂ ਕਰੀਦਾ, ਮੈਨੂੰ ਦੰਦੀ ਵੱਢਣ ਦੀ ਆਦਤ ਹੈ।
ਤੇ ਡੈਡੀ, ਇਹ ਸਮੋਸੇ ਆ?
ਨਾ, ਮੈਂ ਸ਼ਹਿਰ ਸਾਡਾ ਇਹੋ ਕੰਮ ਹੁੰਦਾ, ਉਹ ਚਮਚਾ ਲੈਣਾ ਦੁਕਾਨ ਵਾਲੇ ਨੂੰ ਕਹਿ, "ਭਰਾ, ਚਮਚਾ ਸਾਨੂੰ ਦੇ ਦੇ।" ਮੈਂ ਜਿਹੜਾ ਮਰਜ਼ੀ ਪਕੌੜੇ, ਭਾਵੇਂ ਪਕੌੜੇ ਹੋਣ, ਭਾਵੇਂ ਜੋ ਮਰਜ਼ੀ ਹੋਵੇ।
ਵੀਡੀਓ ਬਣਾਉਣ ਡਏ ਨਾਲ।
ਤੇ ਬਣਾਈ ਜਾਏ, ਆਪਾਂ ਨੂੰ ਕੀ, ਵੀਡੀਓ ਬਣਾਈ ਜਾਏ।
ਕਹੋ ਮੈਂ ਤੇ ਪੀਜ਼ਾ ਖਾਣਾ ਹੀ ਖਾਣਾ, ਬਣਾਈ ਜਾਓ।
ਹਾਂ, ਬਣਾਈ ਜਾਏ ਤਾਂ ਆਪਾਂ ਨੂੰ ਕੀ ਆ।
ਚੱਲ ਜਿਹੜਾ ਖਾਣਾ ਉਹ ਤੇ ਖਾ।
ਅਸੀਂ ਖਾਣੋਂ ਸਾਡਣਾ ਠੀਕ ਨਹੀਂ ਗੱਗੂ? ਅਸੀਂ ਖਾ ਹੀ ਲੈਣਾ। ਹਾਂ।
ਲੈ, ਵੇਖਿਆ ਤੇ ਡੈਡੀ ਦਾ ਸਟਾਈਲ।
ਸਵਾਦ ਆ?
ਠੀਕ ਆ, ਸਵਾਦ ਬਈ।
ਦੇਸੀ ਘਿਓ ਨਾਲ ਚੰਗਾ ਨਾ?
ਇਹ ਸਵਾਦ ਉਹ ਪਾਉਂਦੇ ਜਿਹਦੇ ਵਿੱਚ ਖੱਟਾ ਖੁੱਟਾ ਜਿਹਾ ਪਾਉਂਦੇ, ਉਹਦਾ ਸਵਾਦ ਬਣਦਾ, ਹੋਰ ਕਾਹਦਾ ਬਣਦਾ?
ਖੱਟਾ ਖੁੱਟਾ ਜਿਹਾ। ਮਾਮਾ ਆਹੋ। ਆਪਣੀ ਰੇਹੜੀ ਤੇ ਆਇਆ।
ਆਹੋ। ਸਵਾਦ ਆਪੇ ਬਣਾਉਣਾ ਅਗਲਾ, ਕਈ ਕੁ ਤੇ ਪਾਉਣਾ, ਖੱਟਾ ਪਾ, ਆਹ ਪਾ, ਚਟਨੀ ਪਾ, ਕਟਨੀ ਪਾ, ਕਈ ਕੁ ਪਾਉਣਾ ਉੱਤੇ ਤਾਂ ਆਪੇ ਸਵਾਦ ਹੀ ਬਣਨਾ।
ਵੇਖਿਆ? ਹਾਂ। ਮੇਰੇ ਡੈਡੀ ਵਾਂਗ ਥੋੜੇ ਬਜ਼ੁਰਗ ਹੋਏ ਆ ਨਾ, ਜਿਨ੍ਹਾਂ ਨੇ ਪੀਜ਼ਾ ਖਾਣ ਦੇ ਸ਼ੌਕੀਨ ਆ, ਉਹ ਮੇਰੇ ਡੈਡੀ ਵਾਂਗ ਚਮਚੇ ਨਾਲ ਖਾ ਲਿਆ ਕਰੋ, ਜਿੱਦਾਂ ਡੈਡੀ ਖਾਣ ਡਏ ਆ।
ਮੰਨਿਆ ਸਬਜ਼ੀਆਂ ਵਿੰਗੀਆਂ ਟੇਢੀਆਂ ਹੋ ਜਾਂਦੀਆਂ।
ਡੈਡੀ, ਇੱਕ ਸਲਾਈਸ ਹੋਰ ਆਵੇ?
ਨਾ ਬਈ ਬਸ, ਹੋਰ ਨਹੀਂ, ਆਪਾਂ ਇੰਨਾ ਬੜਾ ਬਹੁਤ ਆ।
ਆਪਾਂ ਤੇ ਲੱਗੇ ਆ ਯਾਰ ਖਾਣ ਰੋਟੀ। ਇੱਧਰ ਇਹਨਾਂ ਦਾ ਥੋੜਾ ਲੰਬਾ ਚੌੜਾ ਕੰਮ ਆ, ਆਪਾਂ ਐਵੇਂ ਇਹਨਾਂ ਦੀ ਵੇਟ ਕਰਦੇ ਰਹੀਏ। ਮੈਂ ਸੋਚਿਆ ਆਪਾਂ ਕਿਉਂ ਨਾ ਰੋਟੀ ਖਾ ਕੇ ਤੇ ਆਪਾਂ ਤੇ ਟਾਈਮ ਨਾਲ ਵਿਹਲੇ ਹੋਈਏ ਭਾਂਡੇ ਭੁੰਡੇ ਧੋ ਕੇ। ਇਹਨਾਂ ਦਾ ਕੀ ਆ, ਇਹ ਤੇ ਅੱਜ ਲੰਬੇ ਚੌੜੇ ਕੰਮਾਂ 'ਚ ਪਏ ਨੇ। ਤੁਹਾਡਾ ਗੁਰਨਾਮ ਭੁੱਲਰ, ਅਰਸ਼ਦੀਪ ਸਿੰਘ, ਅੱਜ ਇਹ ਨਵਾਂ ਸਾਲ ਮਨਾਉਂਦੇ ਪਏ ਨੇ। ਅੱਜ ਤੇ ਨਜ਼ਾਰਾ ਇਹਨਾਂ ਨੂੰ ਪੂਰਾ, ਤਾਂ ਹੀ ਵੇਖੋ ਅੱਜ ਬੋਲਦੇ ਨਹੀਂ ਪਏ। ਅੱਜ ਜੱਟ ਸਰੂਰ 'ਚ ਨੇ, ਅੱਜ ਇਹ ਬੋਲ ਨਹੀਂ ਸਕਦੇ। ਹੁਣ ਕੁਛ ਬੋਲੋ।
ਕੀ ਬੋਲਾਂ?
ਲੈ। ਅੱਜ ਨਹੀਂ ਇਹ ਬੋਲਦੇ।
ਤੁਸੀਂ ਸਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਵੀ ਤੁਸੀਂ ਨਵਾਂ ਸਾਲ ਕਿੱਦਾਂ ਮਨਾਇਆ। ਸਾਰੇ ਜਣੇ ਜ਼ਰੂਰ ਦੱਸਿਓ ਸਾਨੂੰ। ਤੇ ਸਾਡੇ ਘਰ ਤੇ ਚਲੋ ਮੰਨਿਆ ਵੀ ਨਹੀਂ ਇਹਨਾਂ ਕੋਲ ਹਿੰਮਤ ਹੋਈ ਪਕੌੜੇ ਕੱਢਣ ਦੀ, ਤੇ ਇਹਨਾਂ ਨੇ ਵੀ ਆਰਡਰ ਕਰ ਦਿੱਤਾ ਸੀ ਵੀ ਅਸੀਂ ਆਹ ਖਾਣਾ ਤੇ ਆਹ ਖਾਣਾ।
ਆਪਾਂ ਖਾਧਾ ਪੀਜ਼ਾ ਮੰਗਾ ਕੇ।
ਨਾਲ ਸੈਂਡਵਿਚ।
ਤੁਹਾਨੂੰ ਪੁੱਛਦੇ ਪਏ ਆ ਨਵਾਂ ਸਾਲ ਕਿੱਦਾਂ ਮਨਾਇਆ, ਇਹਨਾਂ ਨੂੰ ਵੀ ਪੁੱਛ ਲਓ ਕਿ ਤੁਸੀਂ ਨਵਾਂ ਸਾਲ ਕਿੱਦਾਂ ਮਨਾਉਂਦੇ ਪਏ ਹੋ।
ਮੈਂ
ਜੇ ਤੁਸੀਂ ਥੋੜਾ ਬਹੁਤਾ ਇਹਨਾਂ ਨੂੰ ਗੈਸ ਕੀਤਾ ਹੋਏਗਾ ਨਾ, ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਨੇ ਨਵਾਂ ਸਾਲ ਕਿੱਦਾਂ ਮਨਾਇਆ।
ਹੋ ਸਕਦਾ ਕਿਸੇ ਕਿਸੇ ਨੇ ਇਹਨਾਂ ਨੂੰ ਗੈਸ ਕਰ ਹੀ ਲਿਆ ਹੋਵੇ। ਮੈਂ ਸਾਰਿਆਂ ਦੇ ਕਮੈਂਟਾਂ ਦੀ ਵੇਟ ਕਰਨੀ ਆ, ਵੇਖਦੇ ਆ ਤੁਹਾਡੇ ਕਿੱਦਾਂ ਦੇ ਕਮੈਂਟ ਆਉਂਦੇ। ਅੱਗੇ ਤੇ ਇਹਨਾਂ ਨੂੰ ਤੁਸੀਂ ਬੜਾ ਗੁੱਡ ਬੱਚਾ ਸਮਝਦੇ ਸੀ ਨਾ, ਇਹ ਗੁੱਡ ਬੱਚਾ ਵੇਖ ਲਓ ਆਪਣਾ।
ਲੈ ਲਓ। ਲੈ ਲਓ ਜੀ, ਗੁੱਡ ਬੱਚਾ। ਮੈਂ ਤਾਂ ਕਿ ਕੀ ਗੱਲ, ਕਿਹਨੂੰ ਛੇੜ ਕੇ ਆਇਆ ਵਾਂ?
ਛੇੜੀ ਦੀਆਂ ਨਹੀਂ ਹੁੰਦੀਆਂ, ਸਾਰੀਆਂ ਭੈਣਾਂ ਹੁੰਦੀਆਂ ਨੇ।
ਤੇ ਮੈਨੂੰ ਵੀ ਪਤਾ, ਇਹ ਗੱਲ ਮੈਂ ਸ਼ੁਰੂ ਤੋਂ ਸਮਝਾਈ ਹੈ।
ਮੈਨੂੰ ਛੱਡ ਕੇ।
ਸਾਨੂੰ ਸ਼ੁਰੂ ਤੋਂ ਸਮਝਾਈ ਸਾਰਿਆਂ ਨੇ, ਘਰਦਿਆਂ ਨੇ।
ਹਾਂਜੀ। ਪੁੱਛਣਾ ਇਹਨਾਂ ਨੂੰ ਕਮੈਂਟਾਂ 'ਚ ਤੁਸੀਂ ਕਿੱਦਾਂ ਮਨਾਇਆ। ਬਾਕੀ ਥੋੜਾ ਥੋੜਾ ਇਹਨਾਂ ਦਾ ਰੁਖ ਢੰਗ ਤੁਹਾਨੂੰ ਦੱਸਦਾ ਹੀ ਹੋਣਾ। ਇਹਨਾਂ ਵੱਲ ਤੁਸੀਂ ਵੇਖ ਸਕਦੇ ਹੋ, ਅੱਜ ਇਹ ਬੋਲਣ ਦੇ ਉਹਦੇ 'ਚ ਨਹੀਂ ਹੈਗੇ।
ਮੂਡ 'ਚ ਨਹੀਂ ਹੈਗੇ।
ਮੂਡ 'ਚ ਨਹੀਂ ਹੈਗੇ ਹਜੇ ਆਪਣਾ ਅੱਜ ਇਹ ਆਪਣੇ ਸਰੂਰ 'ਚ ਨੇ ਹਜੇ, ਹੌਲੀ ਹੌਲੀ ਆਪਣਾ ਮੂਡ ਬਣਾਉਂਦੇ ਪਏ ਨੇ, ਹੁਣ ਕਰਨਗੇ ਗੱਲਾਂ।
ਆਪਣੇ ਸਰੂਰ 'ਚ। ਤੁਸੀਂ ਨਮਕੀਨ ਵਿਖਾ ਤਾ ਨਾ, ਨਮਕੀਨ ਤੋਂ ਹਿਸਾਬ ਲੱਗ ਜਾਣਾ ਸਾਰੇ।
ਐਵੇਂ ਲੱਗ ਜਾਣਾ। ਤੁਸੀਂ ਜ਼ਰੂਰ ਗੈਸ ਕਰਕੇ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਇਹਨਾਂ ਨੇ ਨਵਾਂ ਸਾਲ ਕਿੱਦਾਂ ਮਨਾਇਆ। ਮੈਂ ਤਾਂ ਤੁਹਾਨੂੰ ਦੱਸਤਾ, ਮੈਂ ਪੀਜ਼ਾ ਖਾਧਾ ਤੇ ਆਹ ਪਨੀਰ ਬਣਾਇਆ ਸੀ ਡਿਨਰ 'ਚ, ਪਨੀਰ ਖਾਣ ਲੱਗੀ ਆਂ, ਫੁਲਕਾ ਖਾਣ ਲੱਗੀ, ਚਾਵਲ ਖਾਣ ਲੱਗੀ ਆਂ। ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਡੀ ਇੰਸਟਾ ਆਈਡੀ ਤੇ ਜਾ ਕੇ ਸਾਡੀ ਰੀਲ ਵੀ ਜ਼ਰੂਰ ਵੇਖ ਲਿਆ ਕਰੋ। ਜੋ ਮੇਰੇ ਚੈਨਲ ਦਾ ਨਾਮ ਹੈ Kahlon Savneet, ਉਹੋ ਹੀ ਮੇਰੀ ਇੰਸਟਾ ਆਈਡੀ ਦਾ ਨਾਮ ਹੈ Kahlon Savneet. ਤੇ ਹੁਣ ਮਿਲਦੇ ਆਂ ਤੁਹਾਨੂੰ ਡਿਨਰ ਕਰਕੇ।